ਗੱਜ ਵੱਜ ਕੇ ਜੈਕਾਰਾ ਲਾਏ, ਨਿਹਾਲ ਹੋ ਜਾਵੇ, ਸੀ ਸਿੰਘਾਂ ਦੇ ਚਰਨਾਂ ਨੂੰ ਭਾਵੇ।
ਦੀਪ ਸਿੰਘ ਦਾ। ਸਤਿ ਸ੍ਰੀ ਅਕਾਲ, ਸ਼ੁਕਰ ਮਾਲਕਾ
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਸ਼ੁਕਰ।
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਦਿੱਤਾ ਖੰਡੇ ਵਾਲਿਆਂ ਨੇ ਸਾਨੂੰ, ਤੇ ਇੰਨਾ ਦਿੱਤਾ, ਉਮੀਦ ਨਹੀਂ ਸੀ ਕਿ ਸਾਨੂੰ ਬਾਬਾ ਜੀ ਇੰਨਾ ਵਧੀਆ ਦੇ ਦੇਣਗੇ। ਜੀ ਉਹਨਾਂ ਨੇ ਕੁਝ ਲਿੱਤਾ ਵੀ ਨਾ, ਸਾਨੂੰ ਦੂਣਾ ਤੀਨਾ ਚੋਨਾ ਕਰਕੇ ਦਿੱਤਾ ਹੈ ਤੇ ਸਭ ਤੋਂ ਵਧੀਆ ਦਾਤ ਸਾਨੂੰ ਇਹ ਦਿੱਤਾ ਹੈ, ਗੁਰੂ ਨਾਲ ਜੋੜਿਆ ਹੋਇਆ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ ਜੀ।
ਅਹ ਕਿੱਥੋਂ ਆਏ ਹੋ ਤੁਸੀਂ?
ਅੰਮ੍ਰਿਤਸਰ ਤੋਂ।
ਅਹ CHAUPERA SAHIB ਲਾਉਣ ਆਏ ਹੋ?
ਹਾਂਜੀ।
ਅੱਛਾ, ਉਚੇਚਾ ਤੌਰ ਤੇ ਇੱਥੇ ਆਏ ਹੋ ਤੁਸੀਂ।
ਅਸੀਂ ਨਾ ਲੁਧਿਆਣੇ ਕਿਸੇ ਕੰਮ ਵਾਸਤੇ ਆਏ ਸੀ ਤੇ ਸਾਨੂੰ ਪਤਾ ਸੀ ਹਰ ਵੈਨਸਡੇ ਗੁਰਦੁਆਰਾ ਸਾਹਿਬ CHAUPERA SAHIB ਹੁੰਦਾ ਹੈ।
ਅੱਛਾ,
ਸਾਨੂੰ ਬੜੀ ਰੀਸ ਹੈ ਕਿ ਆਪਾਂ ਇੱਥੇ ਆ ਕੇ ਜ਼ਰੂਰ ਹਾਜ਼ਰੀ ਲਗਾਈਏ ਤੇ ਇਸ ਕਰਕੇ ਆਪਾਂ ਫਟਾਫਟ ਆਪਣਾ ਕੰਮ ਖਤਮ ਕਰਕੇ ਗੁਰਦੁਆਰਾ ਸਾਹਿਬ ਆਏ ਆ ਮੱਥਾ ਟਿਕਾਉਣ ਵਾਸਤੇ ਤੇ ਹਾਜ਼ਰੀ ਲਗਵਾਉਣ ਵਾਸਤੇ ਗੁਰੂ ਦੇ ਦਰ।
ਸ਼ਹੀਦਾਂ ਸਾਹਿਬ ਤਾਂ ਦਰਬਾਰ ਸਾਹਿਬ ਗੜ੍ਹ ਹੈ, ਤੁਸੀਂ ਇੱਥੋਂ ਦੀ ਇੱਥੇ ਲੁਧਿਆਣੇ ਵੀ ਆਏ ਹੋ, ਸੋ ਦਰਬਾਰ ਸਾਹਿਬ ਦੀ ਸੰਗਤ ਲੁਧਿਆਣੇ ਪਹੁੰਚ ਰਹੀ, ਬੜੀ ਵੱਡੀ ਗੱਲ ਹੈ।
ਵਾਹਿਗੁਰੂ ਹਰ ਜਗ੍ਹਾ ਵਸਦਾ ਹੈ ਨਾ। ਕਹਿੰਦੇ ਕਿ ਜਿੰਨੇ ਸਥਾਨ ਗੁਰੂ ਦੇ ਹੋਣ, ਜਾ ਕੇ ਜ਼ਰੂਰ ਹਾਜ਼ਰੀ ਲਗਵਾਓ, ਮੱਥਾ ਟੇਕੋ, ਆਸ਼ੀਰਵਾਦ ਲਓ, ਸੰਗਤ ਵਿੱਚ ਰੱਬ ਵਸਦਾ ਹੈ। ਹੁਣ ਇਹ ਸੰਗਤ ਦੇ ਵਿੱਚ ਆਏ ਆ, ਆਸ਼ੀਰਵਾਦ ਲੈਣ ਆਏ ਆ, ਜਿਹੜੇ ਕੰਮ ਕਰਨ ਵਾਸਤੇ ਆਏ ਆ। ਬਾਬਾ ਜੀ ਅੱਗੇ ਕਿਰਪਾ ਕਰਨ ਸਾਡੇ ਤੇ ਚੜ੍ਹਦੀ ਕਲਾ ਦੀ ਤੇ ਸਾਡਾ ਕੰਮ ਵਧੀਆ ਵਧੀਆ ਕਰਨ, ਆਸ਼ੀਰਵਾਦ ਲੈਣ ਵਾਸਤੇ ਆਏ ਆ।
ਅਸੀਂ ਅੰਮ੍ਰਿਤਸਰ ਤੋਂ ਆ, ਅਸੀਂ ਉੱਥੇ ਐਤਵਾਰ ਚੁਪਹਿਰਾ ਕੱਟੀਦਾ, ਹਰ ਐਤਵਾਰ ਜਾਈਦਾ। ਅਸੀਂ ਕਿਸੇ ਕੰਮ ਆਏ ਹਾਂ ਇੱਥੇ ਅੱਜ, ਸਾਨੂੰ ਉਹਨਾਂ ਨੇ ਦੱਸਿਆ ਕਿ ਇੱਥੇ ਬੁੱਧਵਾਰ ਚੁਪਹਿਰਾ ਹੁੰਦਾ। ਫਿਰ ਅਸੀਂ ਹੱਥ ਜੋੜ ਕੇ ਅਰਦਾਸ ਕੀਤੀ ਕਿ ਬਾਬਾ ਜੀ ਸਾਨੂੰ ਆਪਣੇ ਘਰ ਬੁਲਾਓ, ਤੇ ਬਸ ਬਾਬਾ ਜੀ ਨੇ ਵੇਖ ਲਓ ਖਿੱਚ ਲਿਆ ਆਪਣੇ ਘਰ।
ਮਤਲਬ ਬਿਨ ਬੋਲਿਆ ਸਭ ਕੁਝ ਜਾਣ।
ਹਾਂਜੀ, ਸਾਨੂੰ ਅੱਜ ਪਤਾ ਲੱਗਾ ਕਿ ਇੱਥੇ ਵੀ ਚੁਪਹਿਰਾ ਹੁੰਦਾ ਬੁੱਧਵਾਰ, ਅਸੀਂ ਆ ਗਏ ਇੱਥੇ ਆਪੇ ਤੁਹਾਡੇ ਸਾਹਮਣੇ। ਬਾਬਾ ਦੀਪ ਸਿੰਘ ਸਭ ਦੀਆਂ ਝੋਲੀਆਂ ਭਰਦਾ ਆ, ਵੇਖ ਲਓ ਮੇਰੀ ਵੀ ਭਰੀ ਜੇ, ਮੈਂ ਵੀ ਚੁੱਕਿਆ ਜੇ।
ਬਿਲਕੁਲ।
ਵਾਹਿਗੁਰੂ ਸਭ ਨੂੰ ਰੋਟੀ ਪਾਣੀ ਦਾਲ ਫੁਲਕਾ ਮਹਾਰਾਜ ਸਭ ਨੂੰ ਤੰਦਰੁਸਤੀਆਂ ਬਖਸ਼ੇ। ਬੜੀ ਜਾਰੀ ਜਗ੍ਹਾ ਹੈਗੀ ਏ।
ਕੋਈ ਅਜਿਹੀ ਮੁਰਾਦ, ਜਿਵੇਂ ਤੁਸੀਂ ਅਹ, ਕਹਿੰਦੇ ਹੋ ਕਿ ਸ਼ਹੀਦਾਂ ਸਾਹਿਬ ਵੀ ਤੁਸੀਂ ਜਾਂਦੇ ਹੋ, ਬਾਬਾ ਦੀਪ ਸਿੰਘ ਜੀ ਨੂੰ ਬਹੁਤ ਮੰਨਦੇ ਹੋ, ਕੋਈ ਅਜਿਹੀ ਮੁਰਾਦ ਜਿਹੜੀ ਤੁਹਾਡੀ ਪੂਰੀ ਹੋਈ ਹੋਵੇ?
ਬਿਲਕੁਲ, ਅੱਜ ਹੀ ਪੂਰੀ ਹੋਈ ਹੈ।
ਅੱਛਾ, ਕਿਹੜੀ?
ਬਿਲਕੁਲ ਬਿਲਕੁਲ। ਸਾਨੂੰ ਹੈਗਾ ਸੀ ਕਿ ਆਪਣਾ ਲੇਡੀਜ਼ ਦਾ ਖੁਦ ਦਾ ਆਪਣਾ ਨਾ ਕੰਮ ਸ਼ੁਰੂ ਕਰਾਂ ਤੇ ਅਸੀਂ ਅੱਜ ਉਹੀ ਮਾਲ ਲੈ ਕੇ ਵਾਹਿਗੁਰੂ ਅੱਗੇ ਅੱਜ ਦੇ ਦਿਨ ਹੀ ਸ਼ੁਰੂਆਤ ਹੋਈ ਹੈ। ਅੱਜ ਮੇਰਾ ਸਟਾਰਟਿੰਗ ਡੇ ਹੈਗਾ ਤੇ ਬਾਬਾ ਜੀ ਨੇ ਥੋੜੇ ਦਿਨਾਂ ਦੇ ਵਿੱਚ ਹੀ ਉਸ ਵਾਹਿਗੁਰੂ ਨੇ ਝੋਲੀ ਭਰਤੀ ਹੈਗੀ ਹੈ ਤੇ ਮੇਰੀ ਉਹ ਮੁਰਾਦ ਪੂਰੀ ਹੋਈ ਆਪਣਾ ਖੁਦ ਦਾ ਬਿਜ਼ਨਸ ਕਰਨ ਦੀ ਬਾਬਾ ਜੀ ਦੀ ਕਿਰਪਾ ਦੇ ਨਾਲ, ਤੇ ਅੱਜ ਦਾ ਖੁਦ ਦਾ ਬਿਜ਼ਨਸ ਸਟਾਰਟ ਕਰ ਰਹੇ ਹੈਗੇ ਆ ਵਾਹਿਗੁਰੂ। ਅ, ਮੇਰੇ ਬ- ਮੰਮਾ ਖੁਦ ਬਾਹਰ ਹੈਗੇ, ਸਾਰੀ ਫੈਮਿਲੀ ਬਾਹਰ ਰਹਿੰਦੇ ਹੈਗੇ ਆ ਤੇ ਵਾਹਿਗੁਰੂ ਜੀ ਦੇ ਅਰਦਾਸਾਂ ਕਰਕੇ, ਉਹਨਾਂ ਦਰ ਤੇ ਜਾਣ ਕਰਕੇ ਅੱਜ ਬਾਬਾ ਜੀ ਨੇ ਬਹੁਤ ਖੁਸ਼ੀ ਦਿੱਤੀ ਹੈ। ਵਕਤ ਬਹੁਤ ਕੱਟਿਆ ਸੀ, ਪਰ ਵਾਹਿਗੁਰੂ ਨੇ ਇੰਨੇ ਸੋਹਣੇ ਭਾਗ ਲਾਏ ਨਾ ਕਿ ਆਪਾਂ ਸ਼ੁਕਰਾਨਾ ਕਰਦੇ ਨਹੀਂ ਥੱਕਦੇ ਹੈਗੇ ਕਿ ਉਸ ਵਾਹਿਗੁਰੂ ਨੇ ਸਾਨੂੰ ਇੰਨੇ ਜੋਗਾ ਕੀਤਾ ਹੈਗਾ। ਬਾਬਾ ਜੀ ਹਰ ਕਿਸੇ ਨੂੰ ਖੁਸ਼ ਰੱਖਣ, ਸੁਖੀ ਰਹਿਣ। ਬਹੁਤ ਦਿੱਤਾ, ਬਹੁਤ ਦਿੱਤਾ ਖੰਡੇ ਵਾਲਿਆਂ ਨੇ ਸਾਨੂੰ, ਤੇ ਇੰਨਾ ਦਿੱਤਾ, ਉਮੀਦ ਨਹੀਂ ਸੀ ਕਿ ਸਾਨੂੰ ਬਾਬਾ ਜੀ ਇੰਨਾ ਵਧੀਆ ਦੇ ਦੇਣਗੇ।
ਮਨ ਭਰ ਗਿਆ ਤੁਹਾਡਾ?
ਜੀ ਉਹਨਾਂ ਨੇ ਕੁਝ ਲਿੱਤਾ ਵੀ ਨਾ, ਸਾਨੂੰ ਦੂਣਾ ਤੀਨਾ ਚੋਨਾ ਕਰਕੇ ਦਿੱਤਾ ਹੈ ਤੇ ਸਭ ਤੋਂ ਵਧੀਆ ਦਾਤ ਸਾਨੂੰ ਇਹ ਦਿੱਤਾ ਹੈ, ਗੁਰੂ ਨਾਲ ਜੋੜਿਆ ਹੋਇਆ। ਬਹੁਤ ਬਹੁਤ ਸ਼ੁਕਰਾਨਾ ਵਾਹਿਗੁਰੂ ਜੀ।
ਬਹੁਤ ਬਹੁਤ ਮੁਬਾਰਕਾਂ ਤੁਹਾਡੇ ਨਵੇਂ ਕੰਮ।
Thank you, ਤੁਹਾਨੂੰ।
ਜਕਾਰਾ ਲਾ ਦਿਓ, ਜਕਾਰਾ ਲਾ ਦਿਓ ਬਾਬਾ ਦੀਪ ਸਿੰਘ ਦਾ।
ਗੱਜ ਵੱਜ ਕੇ ਜੈਕਾਰਾ ਲਾਏ, ਨਿਹਾਲ ਹੋ ਜਾਵੇ, ਸੀ ਸਿੰਘਾਂ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ, ਸ਼ੁਕਰ ਮਾਲਕਾ
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਸ਼ੁਕਰ।
ਵਾਹਿਗੁਰੂ ਜੀ ਕੀ ਫਤਿਹ।